ਬਹੁਤ ਹੀ ਧੰਨਵਾਦ ਕਰਦਾ ਜ਼ਿਲ੍ਹਾ ਕ੍ਰਿਕਟ ਐਸੋਸੀਏਸ਼ਨ ਦਾ। ਸ਼ਹੀਦ ਭਗਤ ਸਿੰਘ ਜੀ ਯਾਦਗਾਰੀ ਟੂਰਨਾਮੈਂਟ ਜਿਹੜਾ ਹੈ, ਉਹ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੀ ਮੁਹਿੰਮ ਨੂੰ ਬੂਸਟ ਕਰਨ ਦੇ ਲਈ ਪ੍ਰੀਮੀਅਰ ਕ੍ਰਿਕਟ ਲੀਗ ਦੇ ਤੌਰ ਤੇ ਕਰਾਇਆ ਗਿਆ, ਜਿਹਦੇ ਵਿੱਚ ਅੱਜ ਐਸਐਸਪੀ ਇਲੈਵਨ ਔਰ ਡਿਪਟੀ ਕਮਿਸ਼ਨਰ ਇਲੈਵਨ ਖੇਲੀਆਂ। ਔਰ ਇਸ ਸ਼ੁਭ ਮੌਕੇ ਤੇ ਸਾਡੇ ਆਈਏਐਸ, ਯੰਗ ਆਈਏਐਸ ਰਿਸ਼ੀ ਮੰਡਲ ਜੀ ਔਰ ਸਾਰੀ ਅ, ਜ਼ਿਲ੍ਹਾ ਕ੍ਰਿਕਟ ਐਸੋਸੀਏਸ਼ਨ ਦੇ ਸਾਡੇ ਪ੍ਰਧਾਨ ਕਈ ਸਾਹਿਬ, ਡਾਕਟਰ ਖੇਲਾ ਜੀ, ਡਾਕਟਰ ਪੰਕਜ ਸ਼ਿਵ ਜੀ। ਔਰ ਇਹ ਇੱਕ ਬਹੁਤ ਅੱਛਾ ਮੈਸੇਜ ਆਂਦਾ ਸਾ- ਸਾਡੇ ਸਮਾਜ ਨੂੰ ਕਿਸੇ ਨਾ ਸਪੋਰਟਸ ਦੇ ਇਵੈਂਟਸ ਦੇ ਜ਼ਰੀਏ। ਔਰ ਸਾਡਾ ਸਾਰਿਆਂ ਦਾ ਇਹ 'ਚ ਇੰਟਰਸਟ ਰਹਿੰਦਾ ਵੀ ਅਸੀਂ ਆਉਣ ਵਾਲਾ ਟਾਈਮ ਆਪਣੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜ ਕੇ ਰੱਖੀਏ। ਸੋ ਬਹੁਤ ਬਹੁਤ ਸਾਰਿਆਂ ਦਾ, ਸਾਰੀ ਜਿੰਨੀ ਵੀ ਇੱਥੇ ਕ੍ਰਿਕਟ ਐਸੋਸੀਏਸ਼ਨ ਦੇ ਬੜੇ ਬੜੇ ਖਿਡਾਰੀ ਵੀ ਪਹੁੰਚੇ ਆ ਔਰ ਬਹੁਤ ਅੱਛਾ ਮੈਚ ਹੋਇਆ। ਔਰ ਐਸਐਸਪੀ ਇਲੈਵਨ ਨੂੰ ਮੁਬਾਰਕਬਾਦ ਦਿੰਦਾ ਔਰ ਡਿਪਟੀ ਕਮਿਸ਼ਨਰ ਇਲੈਵਨ ਨੂੰ ਇਸ ਗੱਲ ਦੀ ਮੁਬਾਰਕਬਾਦ ਦੇਵਾਂ, ਬਹੁਤ ਅੱਛਾ ਕੰਪੀਟੀਸ਼ਨ ਕੀਤਾ। ਬਹੁਤ ਬਹੁਤ ਸ਼ੁਕਰੀਆ, ਸਭ ਨੂੰ ਜੈ ਹਿੰਦ ਕਹਿੰਦਾ।
ਜੀ ਸਰ। ਇਹ ਅੱਜ ਜੋ ਯੁੱਧ ਨਸ਼ਿਆਂ ਵਿਰੁੱਧ ਦੂਸਰੀ ਪ੍ਰੀਮੀਅਰ ਲੀਗ ਦਾ ਅੱਜ ਫਾਈਨਲ ਮੈਚ ਐਸਐਸਪੀ ਇਲੈਵਨ ਡੀਸੀ ਇਲੈਵਨ ਦੇ ਵਿੱਚ ਖੇਡਿਆ ਗਿਆ ਔਰ ਜਿਹਦੇ ਵਿੱਚ ਐਸਐਸਪੀ ਇਲੈਵਨ ਨੇ ਸੱਤ ਵਿਕਟਾਂ ਨਾਲ ਜਿੱਤ ਦਰਜ ਕੀਤੀ ਹੈ ਔਰ ਲਗਾਤਾਰ ਦੂਸਰੀ ਵਾਰ ਸ਼ਹੀਦ ਭਗਤ ਸਿੰਘ ਯਾਦਗਾਰੀ ਯੁੱਧ ਨਸ਼ਿਆਂ ਵਿਰੁੱਧ ਪ੍ਰੀਮੀਅਰ ਲੀਗ ਦੇ ਵਿਜੇਤਾ ਬਣਨ ਦਾ ਗੌਰਵ ਹਾਸਲ ਕੀਤਾ। ਸੁਭਾਸ਼ ਚੰਦਰ ਜੀ ਕਪਤਾਨ ਉਹਨਾਂ ਦੇ ਅੱਜ ਮੈਨ ਆਫ the match ਗਏ ਆ ਔਰ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਡੀਸੀ ਇਲੈਵਨ ਰਨਰ ਅਪ ਰਹੀ ਹੈ, ਉਹਨਾਂ ਨੂੰ ਵੀ ਮੁਬਾਰਕਬਾਦ। ਅੱਛਾ ਮੈਚ ਹੋਇਆ ਔਰ ਲਾਸਟ ਗੇਂਦ ਤੱਕ ਮੈਚ ਗਿਆ। ਮੈਂ ਸਾਰਿਆਂ ਨੂੰ ਇਹੀ ਆਹਵਾਨ ਕਰਦਾ, ਪੰਜਾਬ ਵਾਸੀਆਂ ਨੂੰ, ਜਿੱਥੇ ਜਿੱਥੇ ਵੀ ਜਿਸ ਕੋਨੇ 'ਚ ਆਪੇ ਬੈਠੇ, ਸਾਰੀ ਯੂਥ ਨੂੰ, ਸਾਰੇ ਲੋਕਾਂ ਨੂੰ ਕਿ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲ ਰਹੀ ਆ, ਸਾਰਾ ਸਮਾਜ, ਅਸੀਂ ਸਾਰੇ ਲੋਕ, ਸਾਰੀ ਯੂਥ ਰਲ ਕੇ ਅਸੀਂ ਇਹਦੇ ਵਿੱਚ ਆਪਣਾ ਯੋਗਦਾਨ ਪਾਈਏ। ਪੰਜਾਬ ਨੂੰ ਇੱਕ ਬਾਰਡਰ ਸਟੇਟ ਹੈ, ਇਹਨੂੰ ਨਸ਼ਾ ਰਹਿਤ ਬਣਾਉਣ ਲਈ ਆਪਣਾ ਯੋਗਦਾਨ ਦਈਏ ਔਰ ਪੰਜਾਬ ਦੀ ਗਿਣਤੀ ਹਿੰਦੁਸਤਾਨ ਦੀਆਂ ਸਭ ਤੋਂ ਟੌਪ ਦੀਆਂ ਸਟੇਟਾਂ 'ਚ ਹੁੰਦੀ ਹੈ। ਸਿਰਫ ਇੱਕ ਵਿਦੇਸ਼ੀ ਤਾਕਤਾਂ ਅੱਜ ਨਸ਼ਾ ਇੱਥੇ ਲਿਆ ਕੇ ਨੌਜਵਾਨੀ ਨੂੰ ਖਰਾਬ ਕਰਨ ਲੱਗੀਆਂ ਔਰ ਅੱਜ ਅਸੀਂ ਉਹਨਾਂ ਦੀ ਇਸ ਸ਼ਰਾਰਤ ਨੂੰ ਸਮਝੀਏ, ਰਲ ਕੇ ਇਸ ਨਸ਼ੇ ਦੇ ਕੋਹੜ ਨੂੰ ਜੋ ਸਮਾਜ ਵਿੱਚ ਫੈਲ ਰਿਹਾ, ਸਾਰਾ ਸਮਾਜ ਰਲ ਕੇ, ਸਾਰੀ ਯੂਥ ਰਲ ਕੇ ਇਹਨੂੰ ਅਸੀਂ ਦੂਰ ਕਰੀਏ ਔਰ ਆਪਣੇ ਪੰਜਾਬ ਨੂੰ ਨਸ਼ਾ ਰਹਿਤ ਬਣਾਈਏ। ਮੈਂ ਵਿਧੀਵਤ ਦੂਸਰੀ ਯੁੱਧ ਨਸ਼ਿਆਂ ਵਿਰੁੱਧ ਸ਼ਹੀਦ ਯਾਦਗਾਰੀ ਭਗਤ ਸਿੰਘ ਮੈਮੋਰੀਅਲ ਲੀਗ ਦੇ ਸਮਾਪਨ ਦੀ ਘੋਸ਼ਣਾ ਕਰਦਾ ਔਰ ਤੀਸਰੀ ਲੀਗ ਵੀ ਇਸੇ ਤਰ੍ਹਾਂ ਹੀ ਨਸ਼ਿਆਂ ਦੇ ਖਿਲਾਫ ਹੁਣ ਅਸੀਂ ਕਰਾਵਾਂਗੇ ਔਰ ਇਹਦੇ ਤੋਂ ਪਹਿਲਾਂ ਅਸੀਂ ਤੀਸਰੀ ਲੀਗ ਤੋਂ ਪਹਿਲਾਂ ਹੀ ਇੱਕ ਨੌਜਵਾਨਾਂ ਵਿੱਚ ਜਿਹੜੇ ਕਮਿੰਗ ਕ੍ਰਿਕਟਰ ਨੇ ਔਰ ਜ਼ਿਲ੍ਹੇ ਦੇ ਅਲੱਗ-ਅਲੱਗ ਇਲਾਕਿਆਂ 'ਚ, ਰੂਰਲ ਏਰੀਏ 'ਚ, ਸਬ ਤਹਿਸੀਲਾਂ 'ਚ ਕ੍ਰਿਕਟ ਖੇਡਦੇ ਨੇ, ਉਹਨਾਂ ਦੀਆਂ ਟੀਮਾਂ ਨੂੰ ਲੈ ਕੇ ਅਸੀਂ ਇਹ ਇੱਕ ਯੁੱਧ ਨਸ਼ਿਆਂ ਵਿਰੁੱਧ ਯੂਥ ਦੀ ਇਹ ਲੀਗ ਕਰਾਉਣ ਜਾ ਰਹੇ ਹਾਂ ਬਹੁਤ ਜਲਦ।